ਇੱਕ ਮਾਂ ਤੇ ਪੁੱਤ ਦੀ ਵਿਛੋੜਾ ਕਰਾਉਣ ਵਾਲੀ ਹਰਪ੍ਰੀਤ ਅੱਜ ਕਿਵੇਂ ਆਪਣੀ ਧੀ ਦਾ ਵਿਆਹ ਰੀਝਾਂ ਤੇ ਚਾਵਾਂ ਨਾਲ ਕਰਵਾ ਰਹੀ ਹੈ, ਵੇਖ ਲਓ। ਇਹੋ ਜਿਹੇ ਪਾਪ ਕਰਦੇ ਟਾਈਮ ਇੱਕ ਇਨਸਾਨ ਇੱਕ ਮਿੰਟ ਵੀ ਨਹੀਂ ਸੋਚਦਾ ਕਿ ਆਪਾਂ ਕੀ ਕਰ ਰਹੇ, ਲੇਕਿਨ ਜਦ ਇਹੀ ਦੁੱਖ ਆਪਣੇ ਧੀ ਪੁੱਤ ਤੇ ਲੌਟ ਕੇ ਆਉਂਦੇ ਨੇ ਤੇ ਸਾਨੂੰ ਚੇਤੇ ਆਉਂਦਾ ਕਿ ਆਪਾਂ ਕੀ ਕੀਤਾ ਸੀ ਦੂਜੇ ਦੇ ਮਾਂ ਪੁੱਤ ਨਾਲ। ਇਸ ਭਾਬੀ ਦੀ ਇਹੋ ਜਿਹੀ ਕਰਤੂਤਾਂ ਪਿੱਛੇ ਇੱਕ ਮਾਂ ਪੁੱਤ ਦਾ ਵਿਛੋੜਾ ਪੈ ਗਿਆ ਸੀ। ਅੱਜ ਤੱਕ ਇੰਨਾ ਜ਼ਿਆਦਾ ਮਿਸਅੰਡਰਸਟੈਂਡਿੰਗ ਹੋਈ ਕਿ ਇੱਕ ਪੁੱਤ ਸਮਝਦਾ ਹੈ ਕਿ ਮੇਰੀ ਮਾਂ ਮੈਨੂੰ ਛੱਡ ਕੇ ਚਲੀ ਗਈ। ਅਸਲ ਤੁਹਾਨੂੰ ਦੱਸ ਦਈਏ ਕਿ ਅੱਜ ਨਵੀ ਦਾ ਸ਼ਗਨ ਸੀ ਤੇ ਨਵੀ ਦੀ ਜੋ ਮੰਮੀ ਤੇ ਉਹਨਾਂ ਦੇ ਪਾਪਾ ਨੂੰ, ਉਹ ਚਾਹੁੰਦੀ ਸੀ ਕਿ ਬਈ ਦਾਦੀ ਕਰ ਲਵੇ ਤੇ ਦਾਦੀ ਚਾਹੁੰਦੇ ਨੇ ਕਿ ਮੰਮੀ ਪਾਪਾ ਕਰ ਲਵੇ, ਕਿਉਂਕਿ ਦਾਦਾ ਉਸਦਾ ਜਿੰਦਾ ਨਹੀਂ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਕੁੜੀ ਦੇ ਜੋ ਵੀਰ ਸੀ, ਉਹਨਾਂ ਨੇ ਬੋਲਿਆ ਕਿ ਬਈ ਤੁਸੀਂ ਦੋਨੋਂ ਮਿਲ ਕੇ ਹੀ ਸ਼ਗਨ ਕਰ ਲਓ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਵੇਗੀ ਨਵੀ ਨੂੰ। ਪਹਿਲੇ ਹੀ ਨਵੀ ਦੇ ਮੰਮੀ ਪਾਪਾ ਇਸ ਵਿਆਹ ਦੇ ਖਿਲਾਫ ਸੀ, ਉਹ ਨਹੀਂ ਚਾਹੁੰਦੀ ਸੀ ਕਿ ਨਵੀ ਤੇ ਗੁਰੀ ਦਾ ਵਿਆਹ ਹੋਵੇ। ਲੇਕਿਨ ਫਿਰ ਜਦ ਉਹਦੀ ਧੀ ਨੇ ਪੈਰ ਬਾਹਰ ਫੁੱਟੇ ਤੇ ਉਹਨਾਂ ਨੂੰ ਅਹਿਸਾਸ ਹੋਇਆ ਕਿ ਬਈ ਧੀਏ, ਤੂੰ ਵਾਪਸ ਆ ਜਾ, ਜਿੱਦੇ ਤੇਰੇ ਚਾਅ ਹੈ ਅਸੀਂ ਉੱਦੇ ਹੀ ਤੇਰਾ ਵਿਆਹ ਕਰਾਵਾਂਗੇ। ਦੂਜੀ ਤਰਫ ਤੁਹਾਨੂੰ ਦੱਸ ਦਈਏ ਕਿ ਅੱਜ ਮਿੰਦੋ ਨੂੰ ਉਹ ਖੁਸ਼ੀ ਮਿਲੀ ਹੈ ਜਿਹਦਾ ਚਾਅ ਉਹਨੂੰ ਕਾਫੀ ਸਾਲਾਂ ਤੋਂ ਸੀ। ਤੋਂ ਮਿੰਦੋ ਦੇ ਭਰਾ ਨਾਲ ਉਹਦਾ ਵਿਛੋੜਾ ਆਇਆ ਤਾਂ ਤੋਂ ਇਹ ਦਿਨ ਦਾ, ਇਹ ਪਲ ਦਾ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਉਹ ਪਲ ਆਵੇਗਾ ਕਿ ਮੇਰਾ ਵੀਰ ਮੈਨੂੰ ਮਿਲੂਗਾ। ਜਿਵੇਂ ਹੀ ਦੇਵ ਨੇ ਦੱਸਿਆ ਕਿ ਬਈ ਤੇਰਾ ਜੋ ਭਰਾ ਵੇ ਉਹ ਪਾਲਾ ਵੇ, ਉਸੀ ਸਮੇਂ ਉਹ ਭੱਜੀ, ਇੱਕ ਸੈਕਿੰਡ ਵੀ ਉੱਥੇ ਖੜਾ ਨਹੀਂ ਹੋਵੇਗਾ। ਉਸ ਦੱਸਦੀ ਹੈ ਕਿ ਜਦ ਤੋਂ ਮਿੰਦੋ ਦੇ ਭਰਾ ਦਾ ਵਿਛੋੜਾ ਹੋਇਆ ਸੀ ਤਾਂ ਤੋਂ ਉਹ ਜੀ ਤੋਂ ਰਹੀ ਸੀ ਆਪਣੀ ਮਾਂ ਨਾਲ, ਲੇਕਿਨ ਉਸਦੇ ਅੰਦਰ ਸਾਹ ਨਹੀਂ ਸੀ। ਜਦ ਮਿੰਦੋ ਪਾਲੇ ਨਾਲ ਮਿਲਣ ਨਿਕਲੀ ਸੀ ਤਾਂ ਉਹ ਉਸ ਨੂੰ ਮਿਲਣ ਲਈ ਨਹੀਂ ਜਾ ਰਹੀ ਸੀ, ਉਹ ਆਪਣੀ ਜ਼ਿੰਦਗੀ ਨੂੰ ਮਿਲਣ ਲਈ ਜਾ ਰਹੀ ਸੀ। ਸੋਚ ਕੇ ਵੇਖੋ ਕਿ ਬੜੀ ਕਮਾਲ ਦੀ ਦੁਨੀਆ ਹੈ। ਕੋਈ ਕੀਮਤੀ ਚੀਜ਼ ਜਿਸ ਨੂੰ ਆਪਾਂ ਲੱਭ ਰਹੇ ਹੁੰਦੇ ਹਾਂ, ਉਹ ਸਾਡੇ ਕੋਲ ਹੀ ਹੁੰਦੀ, ਲੇਕਿਨ ਸਾਨੂੰ ਕੋਈ ਆਈਡੀਆ ਨਹੀਂ ਹੁੰਦਾ ਕਿ ਸਾਡੇ ਲਈ ਕਿੰਨੀ ਜ਼ਿਆਦਾ ਇੰਪੋਰਟੈਂਟ ਸੀ। ਪਾਲਾ ਤੇ ਬਈ ਮਿੰਦੋ ਇੱਕ ਹੀ ਕਾਲਜ ਸੀ, ਜਾਨੀ ਦੁਸ਼ਮਣ ਸੀ ਆਪਸ ਵਿੱਚ, ਕਿੰਨੀ ਵਾਰ ਉਹਨਾਂ ਉਸ ਨੂੰ ਚਪੇੜਾਂ ਵੀ ਮਾਰੀਆਂ, ਲੇਕਿਨ ਅੱਜ ਉਸ ਨੂੰ ਅਹਿਸਾਸ ਹੋਇਆ ਕਿ ਕਿੰਨੀ ਵੱਡੀ ਗਲਤੀ ਕੀਤੀ ਸੀ, ਇਹ ਤੇ ਮੇਰਾ ਖੁਦ ਦਾ ਭਰਾ ਵੇ, ਮੇਰਾ ਖੂਨ ਹੈ। ਅੱਜ ਜਦ ਮਿੰਦੋ ਪਾਲਿਆਂ ਨਾਲ ਮਿਲੀ ਤੇ ਬਈ ਇਹੋ ਜਿਹਾ ਨਹੀਂ ਲੱਗਿਆ ਕਿ ਇਹ ਭਰਾ ਭੈਣ, ਇਹੋ ਜਿਹਾ ਲੱਗਿਆ ਕਿ ਇਸ ਜਿਸਮ ਦੇ ਦੋ ਅੰਗ ਹਨ। ਦਰਅਸਲ ਤੁਹਾਨੂੰ ਦੱਸ ਦਈਏ, ਜਦ ਪੰਮੀ ਦਾ ਆਦਮੀ ਉਸ ਨੂੰ ਛੱਡ ਕੇ ਅਕਾਲ ਚਲਾਣਾ ਕਰ ਗਿਆ ਸੀ, ਤਾਂ ਪੰਚਾਇਤ ਨੇ ਇਹ ਫੈਸਲਾ ਲਿੱਤਾ ਸੀ ਕਿ ਬਈ ਮਿੰਦੋ ਮੰਮੀ ਨਾਲ ਜਾਏਗੀ। ਤੇ ਬਈ ਮਿੰਦੋ ਨੂੰ ਇਵੇਂ ਲੱਗ ਰਿਹਾ ਸੀ ਕਿ ਬਈ ਤੁਸੀਂ ਮੇਰੇ ਭਰਾ ਨੂੰ, ਮੇਰੇ ਵੀਰੇ ਨੂੰ ਮੇਰੇ ਨਾਲ ਵੱਖਰਾ ਨਹੀਂ ਕੀਤਾ, ਲੇਕਿਨ ਤੁਸੀਂ ਮੇਰੇ ਇੱਕ ਸਰੀਰ ਦਾ ਅੰਗ ਹੀ ਕੱਢ ਲਿਆ। ਇੰਨੇ ਸਾਲ ਮਿੰਦੋ ਆਪਣੀ ਮਾਂ ਨਾਲ ਰਹੀ ਤੇ ਬਈ ਅੰਮੂ ਕੋਲ ਵੱਖਰਾ ਹੋ ਕੇ, ਤੇ ਹਰ ਦਿਨ ਇਹੋ ਜਿਹਾ ਕੋਈ ਦਿਨ ਨਹੀਂ ਲੰਘਿਆ ਜਦੋਂ ਉਸਨੇ ਆਪਣੇ ਭਰਾ ਅੰਮੂ ਨੂੰ ਯਾਦ ਨਾ ਕੀਤਾ ਹੋਵੇ ਤੇ ਬਈ ਮੰਮੀ ਕੋਲ ਨਾ ਪੁੱਛਿਆ ਹੋਵੇ ਕਿ ਵਾਪਸ ਕਦੋਂ ਲਿਆਓਗੇ ਤੁਸੀਂ ਅੰਮੂ ਨੂੰ। ਮਿੰਦੋ ਨਿਆਣੀ ਸੀ ਤੇ ਉਸਨੂੰ ਇਹੋ ਜਿਹਾ ਹੀ ਲੱਗਦਾ ਸੀ ਕਿ ਬਈ ਮਾਂ ਨੇ ਆਪਣੇ ਪੁੱਤ ਨੂੰ ਵਿਸਰ ਲਿਆ, ਲੇਕਿਨ ਉਸਨੂੰ ਬਾਅਦ ਚੋਂ ਅਹਿਸਾਸ ਹੋਇਆ ਕਿ ਬਈ ਇਹੋ ਜਿਹਾ ਕੋਈ ਦਿਨ ਨਹੀਂ ਗਿਆ ਜਦੋਂ ਹੰਝੂ ਨਾ ਵਗਾਏ ਹੋਵਣ ਮੇਰੀ ਮਾਂ ਨੇ ਅੰਮੂ ਨੂੰ ਯਾਦ ਕਰਕੇ। ਮਿੰਦੋ ਨੂੰ ਤੇ ਇਹੋ ਜਿਹਾ ਲੱਗ ਰਿਹਾ ਸੀ ਕਿ ਬਈ ਮੇਰੀ ਮਾਂ ਨੂੰ ਅੰਮੂ ਨੂੰ ਭੁਲਾਣਾ ਬੜਾ ਹੀ ਸੌਖਾ ਹੋਇਆ। ਕਿ ਨਿਆਣਾ ਨੂੰ ਕੀ ਪਤਾ ਹੁੰਦਾ ਕਿ ਬਈ ਇੱਕ ਮਾਂ ਜਦੋਂ ਆਪਣੀ ਮਮਤਾ ਦਾ ਗਲਾ ਘੋਟਦੀ ਤੇ ਉਹਨੂੰ ਕਿਵੇਂ ਦਾ ਮਹਿਸੂਸ ਹੁੰਦਾ। ਜਿੰਨੇ ਸਾਲ ਮਿੰਦੋ ਤੇ ਮਿੰਦੋ ਦੇ ਭਰਾ ਵੱਖਰੇ ਸੀ, ਮਿੰਦੋ ਦੀ ਜ਼ਿੰਦਗੀ 'ਚ ਇਹੋ ਜਿਹਾ ਦਿਨ ਨਹੀਂ ਲੰਘਿਆ ਹੋਵੇ ਜਦੋਂ ਉਸਨੇ ਆਪਣੇ ਭਰਾ ਨੂੰ ਚੇਤੇ ਨਾ ਕੀਤਾ ਹੋਵੇ। ਤੇ ਉਹ ਕਹਿੰਦੇ ਨਾ ਕਿ ਜਦੋਂ ਕੋਈ ਚੀਜ਼ ਸਾਲਾਂ ਤੋਂ ਚੇਤੇ ਕਰੋ ਤੇ ਹਮੇਸ਼ਾ ਪੂਰੀ ਕੁਦਰਤ ਔਰ ਕਾਇਨਾਤ ਤੁਹਾਨੂੰ ਉਸ ਨੂੰ ਮਿਲਾਣ ਲਈ ਲੱਗ ਜਾਂਦੀ ਹੈ। ਇਹੋ ਜਿਹਾ ਹੀ ਕੁਝ ਹੋਇਆ ਮਿੰਦੋ ਨਾਲ, ਜਦੋਂ ਦੇਵ ਮੈਸੇਜ ਲੈ ਕੇ ਇਸ ਕੋਲ ਆਇਆ ਕਿ ਮੈਨੂੰ ਅੰਮੂ ਦਾ ਪਤਾ ਚੱਲ ਗਿਆ। ਮੋਮੈਂਟ ਤੁਸੀਂ ਵੇਖਿਆ ਹੀ ਹੋਏਗਾ ਕਿ ਉਹ ਦਿਲ ਛੂਹਣੇ ਵਾਲਾ ਮੋਮੈਂਟ ਸੀ। ਮਿੰਦੋ ਗਰਾਊਂਡ ਵਿੱਚ ਪਿੱਛੇ ਖੜੀ ਹੋ ਕੇ ਵੇਖ ਰਹੀ ਸੀ ਆਪਣੇ ਭਰਾ ਅੰਮੂ ਨੂੰ। ਤੁਸੀਂ ਸੋਚ ਸਕਦੇ ਹੋ, ਕੋਈ ਤੁਹਾਡੀ ਫੇਵਰੇਟ ਚੀਜ਼ ਹੋਵੇ ਔਰ ਉਹ ਗੁਆਚ ਗਈ ਹੋਵੇ ਔਰ 20-25 ਸਾਲ ਤੁਹਾਨੂੰ ਬਾਅਦ ਮਿਲੇ ਤੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਏਗਾ, ਉਹੋ ਜਿਹਾ ਹੀ ਮਹਿਸੂਸ ਮਿੰਦੋ ਨੂੰ ਹੋਇਆ ਸੀ। ਅਸਲ ਅੱਜ ਮਿੰਦੋ ਦਾ ਬਾਡੀ ਲੈਂਗੁਏਜ ਦੇਖ ਕੇ ਇਹੋ ਜਿਹਾ ਲੱਗ ਰਿਹਾ ਸੀ ਕਿ ਅੱਜ ਪੂਰੀ ਦੁਨੀਆ ਵੀ ਮੇਰੇ ਨਾਲ ਵੈਰ ਕਰ ਲਵੇ, ਲੇਕਿਨ ਮੈਂ ਹੁਣ ਆਪਣੇ ਵੀਰੇ ਨਾਲ ਕਦੀ ਵੀ ਵੱਖਰੀ ਨਹੀਂ ਹੋਵਾਂਗੀ। ਤੁਸੀਂ ਵੇਖਿਆ ਹੀ ਹੋਏਗਾ ਕਿ ਬਈ ਮਿੰਦੋ ਨੂੰ ਆਪਣੇ ਵੀਰੇ ਦਾ ਕਿੰਨਾ ਚਾਅ ਵੇ ਕਿ ਬਈ ਉਸਨੇ ਆਪਣੀ ਮਾਂ ਨਾਲ ਵੀ ਬਗਾਵਤ ਕਰਨਾ ਕਿ ਦੁੱਖ ਵੰਡਣੇ ਨਾਲ ਘੱਟ ਹੁੰਦਾ ਤੇ ਬਈ ਖੁਸ਼ੀਆਂ ਵੰਡਣੇ ਨਾਲ ਵੱਧਦੀਆਂ। ਇਹੋ ਜਿਹਾ ਕੁਝ ਹੋਇਆ ਪੰਮੀ ਨਾਲ ਕਿ ਬਈ ਉਸਨੇ ਸਾਰੀ ਗੱਲਾਂ ਜਦ ਦਿਲ ਦੀਆਂ ਸ਼ੇਅਰ ਕੀਤੀਆਂ ਕਿਰਨ ਨਾਲ ਤੇ ਉਸਦਾ ਦਿਲ ਦਾ ਬੋਝ ਹਲਕਾ ਹੋਇਆ ਤੇ ਕਿਰਨ ਨੇ ਵੀ ਉਸ ਨੂੰ ਬਿਲਕੁਲ ਦਿਲਾਸਾ ਦਿੱਤਾ ਕਿ ਬਈ ਹੁਣ ਤੇਰਾ ਪੁੱਤ ਤੈਨੂੰ ਮਿਲ ਕੇ ਰਹੂਗਾ। ਅਸਲ ਹੁਣ ਪੰਮੀ ਨੂੰ ਦੋ ਹੀ ਗੱਲਾਂ ਦਾ ਡਰ ਸਤਾ ਰਿਹਾ ਕਿ ਅਗਰ ਉਹ ਆਪਣੇ ਪਰਿਵਾਰ ਦੇ ਆਦਮੀ ਨੂੰ ਅਗਰ ਸਾਰੀ ਚੀਜ਼ਾਂ ਦੱਸਦੀ ਏ ਅੰਮੂ ਬਾਰੇ ਤੇ ਬਈ ਉਸਦਾ ਜੋ ਆਦਮੀ ਉਸ ਨੂੰ ਛੱਡ ਦੇਗਾ, ਔਰ ਅਗਰ ਉਹ ਨਹੀਂ ਦੱਸਦੀ, ਅੰਮੂ ਨੂੰ ਨਹੀਂ ਇਸ ਘਰ ਵਿੱਚ ਲਿਆਂਦੀ ਤੇ ਬਈ ਮਿੰਦੋ ਉਸ ਨੂੰ ਛੱਡ ਕੇ ਚਲੀ ਜਾਊਗੀ। ਮਿੰਦੋ ਜਿਵੇਂ ਗਰਾਊਂਡ ਵਿੱਚ ਅੰਮੂ ਨੂੰ ਵੇਖ ਰਹੀ ਸੀ, ਇੰਜ ਲੱਗਦਾ ਕਿ ਪੂਰੀ ਜਹਾਨ ਦੀ ਖੁਸ਼ੀਆਂ ਉਸ ਨੂੰ ਮਿਲ ਗਈ। ਹਲੇ ਤੱਕ ਅੰਮੂ ਨੂੰ ਕੋਈ ਆਈਡੀਆ ਨਹੀਂ ਕਿ ਆਖਿਰ ਮਿੰਦੋ ਮੇਰੇ ਕੋਲ ਕੀ ਇੰਟੈਂਸ਼ਨ ਲੈ ਕੇ ਆਈ ਸੀ। ਜਦੋਂ ਉਸ ਨੂੰ ਪਤਾ ਚੱਲੇਗਾ ਇਹ ਮੇਰੀ ਭੈਣ ਅਤੇ ਇਹ ਮੇਰੀ ਮਾਂ ਜੋ ਮੈਨੂੰ ਉੱਥੇ ਛੱਡ ਕੇ ਚਲੀ ਗਈ ਸੀ, ਕਿਉਂਕਿ ਉਸਦੇ ਦਿਮਾਗ 'ਚ ਇਹਨਾਂ ਬਾਰੇ ਜ਼ਹਿਰ ਘੋਲਿਆ ਗਿਆ ਸੀ, ਕਿਸ ਤਰ੍ਹਾਂ ਦਾ ਰਿਐਕਸ਼ਨ ਹੋਵੇਗਾ ਅੰਮੂ ਦਾ। ਮਿੰਦੋ ਦਾ ਅਗਲਾ ਸਟੈਪ ਇਹ ਹੋਵੇਗਾ ਕਿ ਜਲਦ ਤੋਂ ਜਲਦ ਮੈਂ ਅੰਮੂ ਨੂੰ ਆਪਣੀ ਹਕੀਕਤ ਦੱਸਾਂ ਤੇ ਬਈ ਮੈਂ ਉਸ ਨੂੰ ਆਪਣੇ ਘਰ ਲੈ ਜਾਵਾਂ। ਹਲੇ ਤੱਕ ਮਿੰਦੋ ਨੂੰ ਇਹ ਆਈਡੀਆ ਨਹੀਂ ਕਿ ਬਈ ਅੰਮੂ ਜੋ ਹੈ ਉਹ ਆਪਣੀ ਮਾਂ ਤੇ ਭੈਣ ਬਾਰੇ ਕੀ ਸੋਚ ਰੱਖਦਾ ਹੈ। ਉਹਨੇ ਤੇ ਪਹਿਲੇ ਹੀ ਕਹਿ ਛੋੜਿਆ ਕਿ ਮੈਂ ਤੇਰੀ ਹੁਣ ਪਰਛਾਵਾਂ ਬਣਕਰ ਰਵਾਂਗੀ। ਦੇਖਣਾ ਇਹ ਹੋਵੇਗਾ ਕਿ ਮਿੰਦੋ ਕਿਵੇਂ ਕਨਵਿੰਸ ਕਰਦੀ ਅੰਮੂ ਨੂੰ ਆਪਣੇ ਨਾਲ ਚੱਲਣ ਲਈ। ਅੱਜ ਦੇ ਵੀਡੀਓ 'ਚ ਬਸ ਇੰਨਾ। Thank you.